ਤੀਹ ਕਨਾਲ ਚਾਰ ਮਰਲੇ ਜਗਾਂਗੇ, ਉਸ 'ਚ ਸਾਰੀ ਜਿਹੜੀ ਹੈ ਦਖਲਅੰਦਾਜ਼ੀ ਕਰਕੇ ਕਿ NRI ਤੰਗ ਪਰੇਸ਼ਾਨ ਕਰ ਰਹੀ ਹੈ। ਇਹ ਬੀਬੀ ਦਾ ਨਾਮ ਜੀ ਬਲਵਿੰਦਰ ਕੌਰ।
ਬੀਬੀ ਦਾ ਨਾਮ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਮਾਰ ਲਓ ਚਿੱਕਾ ਜਿਹੜੀਆਂ ਮਾਰਨੀਆਂ, ਮਾਰ ਲਓ।
ਤੇ ਇਹ ਤਿੰਨ ਕਿਸਾਨ ਭਰਾ ਜਿਹੜੇ, ਇਹਨਾਂ ਦਾ ਨਾਮ?
ਇਹਨਾਂ ਦਾ ਜਿਹੜਾ ਜੀ ਸੁਰਿੰਦਰ ਸੁਰਿੰਦਰਪਾਲ ਸਿੰਘ ਜੀ।
ਹੂੰ
ਹਾਂ, ਆਹ ਤੇਰਾ ਸੁਰਿੰਦਰਪਾਲ ਸਿੰਘ ਦਾ, ਉਹਦਾ ਬੀਬੀ ਦਾ ਘਰ ਵਾਲਾ ਗਾ ਬਲਵੀਰ ਸਿੰਘ, ਕੁਲਵੀਰ ਸਿੰਘ, ਜਸਪਾਲ ਸਿੰਘ।
ਹੂੰ ਅੱਛਾ ਜੀ।
ਇਹ ਤਿੰਨ ਤਿੰਨੇ ਭਰਾ ਜੀ, ਤਿੰਨੇ ਸਕੇ ਭਰਾ ਦਾ ਜਿੱਦਾਂ ਇਹ ਚਾਰਾ ਰਜੋਈ ਆਪਣੇ ਨਿਆਂ ਇਨਸਾਫ ਲਈ।
ਕਿੰਨੇ ਸਾਲਾਂ ਤੋਂ ਲੜ ਰਹੇ ਨੇ?
ਨੌਂ ਸਾਲ ਤੋਂ ਜੀ। ਦੋ ਸੌ ਬੰਦਾ ਆ ਕੇ ਇੱਕ ਵਾਰੀ ਹਥਿਆਰ ਲੈ ਕੇ ਕਹਿੰਦਾ ਦੋ ਸੌ ਬੰਦਾ ਆਇਆ ਬੀਬੀ ਨਾਲ, ਪੁਲਿਸ ਆਈ ਨਾਲ, ਦੋ ਸੌ ਬੰਦੇ ਨੇ ਜਿਹੜਾ ਹੈ ਕਬਜ਼ਾ ਕਰਿਆ।
ਕਬਜ਼ਾ ਇਹਨਾਂ ਕੋਲ ਹੈ ਜ਼ਮੀਨ ਦਾ, ਫਸਲ ਚਾਰ ਵਾਰ ਤੁਸੀਂ ਵਾਹ ਕੇ ਚਲੇ ਗਏ, ਹੁਣ ਇਹਨਾਂ ਨੂੰ ਵਾਹੁਣ ਨਹੀਂ ਦਿੰਦੇ, ਉਹ ਕਿੱਦਾਂ ਹੋ ਰਿਹਾ ਮਤਲਬ?
ਇਹਨਾਂ ਨੇ ਮੇਰੇ ਤੇ ਕੋਈ ਕੇਸ ਕੀਤਾ, ਮੈਂ ਰਜਿਸਟਰੀ ਕਰਾਈ ਆ, ਇਹਨਾਂ ਤਕਸੀਮ ਹੋਈ ਹੋਈ ਜ਼ਮੀਨ ਆ, ਸਾਰਾ ਕੁਝ ਹੋਇਆ। ਲੋਨ ਇਹਨਾਂ ਨੇ ਚੱਕਿਆ ਉਸ ਜ਼ਮੀਨ ਤੇ, ਗੁਰਮੇਲ ਸਿੰਘ ਨੇ ਲੋਨ ਚੱਕਿਆ, ਨਾ ਕਿ ਬਲਜੀਤ ਸਿੰਘ ਨੇ।
ਇਹਨਾਂ ਦਾ ਜੰਗੀ ਸ਼ਹੀਦ ਚਾਚਾ ਰਿਹਾ, ਚਾਚਾ ਉੱਨੀ ਸੌ ਬਾਹਠ ਸ਼ਹੀਦ ਹੋਇਆ ਗੁਰਨਾਮ ਸਿੰਘ। ਉਹਨਾਂ ਦੀ ਇਹਨਾਂ ਨੇ ਯਾਦਦਾਸ਼ਤ ਬਣਾ ਕੇ ਖੇਤਾਂ 'ਚ ਉਹਦੀ ਹਰ ਸਾਲ ਸਾਲਾਨਾ ਬਰਸੀ ਮਨਾਉਂਦੇ ਆ। ਜਦੋਂ ਬਰਸੀ ਮਨਾਉਣ ਦੀ ਜਗ੍ਹਾ ਆਈ, ਉਹੀ NRI ਪੁਲਿਸ ਭੇਜ ਕੇ ਜਿਸ NRI ਦਾ ਵੀ ਅਪਮਾਨ ਕੀਤਾ।
ਉਹ ਜ਼ਮੀਨ ਮੇਰੀ ਆ, ਬਲਵਿੰਦਰ ਕੌਰ ਦੀ ਜ਼ਮੀਨ ਆ ਉਹ, ਨਾ ਕਿ ਇਹਨਾਂ ਦੇ ਨਾਂ ਪੇਜਦੀ ਸੀਗੀ, ਨਾ ਇਹਨਾਂ ਦੀ ਜ਼ਮੀਨ ਆ ਉਹ।
ਹੂੰ
ਉਹ ਮੇਰੇ ਸਮਾਧ, ਉਹ ਇਹਨਾਂ ਦੀ ਜੇ ਦੇਖੋ ਜੇ ਸਮਾਧ ਦੇ ਨਾਲ ਇਹ ਕਹਿੰਦੇ ਆ, ਝੂਠ ਬੋਲਦੇ ਆ ਵੀ
NRI ਹੈ, NRI ਪੁਲਿਸ ਨੂੰ, ਪ੍ਰਸ਼ਾਸਨ ਨੂੰ ਪੈਸੇ ਦਿੰਦੀ ਹੈ। ਅੱਗੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਅੱਖਾਂ ਮਿਚ ਲੈਂਦੇ ਕਰਪਸ਼ਨ ਨੂੰ ਦੇਖ ਕੇ, ਪੈਸੇ ਨੂੰ ਦੇਖ ਕੇ। ਜਦੋਂ ਇਸ property ਤੇ ਇੱਕੀ ਲੱਖ ਰੁਪਏ ਦਾ ਲੋਨ ਹੈ, ਉਹ ਕਿਤੇ ਜ਼ਿਕਰ ਨਹੀਂ ਕਰਦੇ ਲੋਨ 'ਚ।
ਅਸੀਂ ਜ਼ਮੀਨ ਖਰੀਦੀ ਆ, ਮੁੱਲ ਖਰੀਦੀ ਆ, ਬਲਜੀਤ ਸਿੰਘ ਤੋਂ ਲਈ ਆ, ਨਾ ਕਿ ਇਹਨਾਂ ਦੀ ਜ਼ਮੀਨ ਖਰੀਦੀ ਆ।
ਸੌ ਡੇਢ ਸੌ ਬੰਦਾ ਸੀ, ਹਥਿਆਰ ਨਾਲ, ਅਸਲਾ ਨਾਲ, nihang singh ਨਾਲ, ਬੀਬੀ ਨਾਲ ਗੱਡੀ ਦੇ ਵਿੱਚ ਖੜੀ ਆ। ਉਦਣ ਵੀ ਸਾਡੀਆਂ ਬੀਬੀਆਂ ਉੱਥੇ ਸੇਵਾ ਪਾਣੀ ਕਰਦੀਆਂ ਸੀ। ਜਾ ਕੇ ਪਹਿਲਾਂ ਬਦਤਮੀਜ਼ੀ ਕੀਤੀ ਬੁੜੀਆਂ ਨੇ, ਤਾਂ ਬੁੜੀਆਂ ਨਾਲ ਨਹੀਂ ਬਦਤਮੀਜ਼ੀ ਕੀਤੀ ਤਾਂ ਮੁੜ ਕੇ ਸਾਡੇ ਪੱਠੇ ਬੀਜੇ ਸੀਗੇ, ਗਾਚਾ ਸੀ, ਛੋਟਾ ਛੋਟਾ ਸੀ ਹਜੇ, ਤਾਂ ਉਹ ਉਹ ਵਾਹਿਆ।
ਮੇਰਾ ਹੁਣ ਖੇਤ ਫੇਰ ਵਾਹ ਕੇ ਆਏ ਆ ਇਹ ਉੱਪਰ ਦੀ, ਮੇਰੇ ਪੱਠੇ ਬੀਜੇ ਹੋਏ ਸੀ।
ਫਸਲ ਕੋਈ ਨਹੀਂ ਅਸੀਂ ਬਾਈ, ਸਾਡੇ ਕੋਲ ਸਬੂਤ ਆ, ਇਹ ਗੁੰਡਾਗਰਦੀ ਨਾਲ ਫਸਲ ਵਗੀ ਆ, ਦੋ ਸੌ ਡੇਢ ਸੌ ਬੰਦਾ ਲਿਆ ਕੇ ਫਸਲ ਵਗੀ ਆ।
ਕਾਲੇ ਦੀ ਵੀ ਹੋਣਾ ਹਰੇ ਕਾਲਾ ਜਾਂਦਾ ਗੁੱਥੀ ਚੱਕੀ ਨਾ ਇਹਦੀ ਕਾਲੇ ਦੀ।
ਇਹਨਾਂ ਨੇ ਪੱਠੇ ਮੇਰਾ ਕਮਾਦ ਵੱਢ ਕੇ ਲੈ ਗਏ ਇਹ।
ਇਹ ਕਹਿੰਦੇ ਤੁਸੀਂ ਚਾਰ ਵਾਰ ਫਸਲ ਲੈ ਕੇ ਵੱਢ ਕੇ
ਅੱਗ ਲਾਈ ਮੇਰੇ ਟਰੈਕਟਰ ਨੂੰ।
ਕੋਈ ਕੋਈ ਨਹੀਂ ਅੰਮੀ, ਕੋਈ ਨਹੀਂ ਅੰਮੀ, ਤੂੰ ਇੱਧਰ ਆ। ਓਕੇ ਆ, ਕੋਈ ਨਹੀਂ, ਕੋਈ ਨਹੀਂ।
ਚਾਰ ਵਾਰੀ ਜਿਹੜੀ ਫਸਲ ਹੈ ਇਹਨਾਂ ਦੀ ਬਾਤ ਹੀ, ਚਾਰ ਵਾਰੀ ਬਾਜਰਾ ਤੱਕ ਵੱਢ ਲੈ ਗਏ, ਸਾਰਾ ਕੁਝ ਹੋ ਗਿਆ, ਕੋਈ ਪ੍ਰਸ਼ਾਸਨ ਨੇ ਸੁਣਾਈ ਨਹੀਂ ਕਰੀ।
ਸਰਦਾਰ ਕਾਹਦੇ ਇਹ?
ਕਾਹਤੋਂ ਆਉਂਦੇ ਆ?
ਕੁਛ ਨਹੀਂ।
ਏਦਾਂ ਆਈਦਾ ਪੱਧਰੇ।
ਇਹ ਜਿਹੜਾ ਬੋਰਡ ਲੱਗ ਗਿਆ ਸੀ ਜ਼ਮੀਨ ਦਾ, ਇਹ ਇਹ ਕਿਤੇ ਕਹੇ ਤੇ ਲੱਗਿਆ ਸੀ?
ਇਹ ਜੀ ਜਦੋਂ ਹਨਾ ਜੀ ਆਪਣੇ ਚੌਦਾਂ ਦਸ ਬਾਈ ਨੂੰ ਅਸੀਂ ਕੇਸ ਕੀਤਾ, ਤਬਾਦਲੇ ਨੂੰ ਚੈਲੰਜ ਕੀਤਾ ਵੀ ਤਬਾਦਲਾ ਗਲਤ ਹੋਇਆ ਆ। ਉਸ ਤੋਂ ਬਾਅਦ ਅਸੀਂ ਫਲੈਕਸ ਬੋਰਡ ਲਗਾਏ ਗਏ ਵੀ ਸਾਡੇ ਨਾਲ ਧੋਖਾ ਹੋਇਆ, ਕੋਈ ਵੀ ਜ਼ਮੀਨ ਦੀ ਇੱਥੇ ਹਿਲਜੁਲ ਨਾ ਕਰੇ, ਨਾ ਖਰੀਦੇ, ਨਾ ਕੋਈ ਟ੍ਰਾਂਜੈਕਸ਼ਨ ਹੋਵੇ ਇਹਦੇ ਉੱਤੇ।
ਸੋ ਅਕਸਰ ਇਹੀ ਮਾਮਲੇ ਸਾਹਮਣੇ ਆਉਂਦੇ ਨੇ ਕਿ ਐਨ ਆਰ ਆਈਜ਼ ਦੀ Punjab ਦੇ ਵਿੱਚ ਕੋਈ ਸੁਣਵਾਈ ਨਹੀਂ। ਉਹ ਇੱਥੋਂ ਆਪਣੇ ਰੋਟੀ ਦੇ ਖਰਚੇ ਲਈ, ਘਰ ਚਲਾਉਣ ਲਈ ਬਾਹਰਲੇ ਮੁਲਕਾਂ ਗਏ, ਪੈਸੇ ਜੋੜੇ, ਇੱਥੇ ਜ਼ਮੀਨ ਜਾਇਦਾਦਾਂ ਖਰੀਦ ਲਈਆਂ, ਇੱਥੇ ਕੋਈ ਨਾ ਜ਼ਮੀਨ ਦੱਬ ਗਿਆ। ਪਰ ਅੱਜ ਅਸੀਂ ਤੁਹਾਨੂੰ ਇੱਕ ਵੱਖਰੀ ਤਰ੍ਹਾਂ ਦਾ ਵੀਡੀਓ ਦਿਖਾਵਾਂਗੇ, ਜਿਸ ਦੇ ਵਿੱਚ ਇੱਕ ਐਨ ਆਰ ਆਈ ਤੇ ਉਹ ਵੀ ਮਹਿਲਾ ਔਰਤ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਐਨ ਆਰ ਆਈ ਹੋਣ ਦਾ ਨਜਾਇਜ਼ ਫਾਇਦਾ ਉਠਾ ਕੇ Punjab ਪੁਲਿਸ ਨੂੰ ਗੁੰਮਰਾਹ ਕਰਕੇ ਕਿਸੇ ਦੀ ਜ਼ਮੀਨ ਦੱਬ ਰਹੀ ਹੈ, ਦੱਬ ਵੀ ਕਿਸੇ ਕਿਸਾਨ ਦੀ ਰਹੀ ਹੈ। ਤਿੰਨ ਭਰਾਵਾਂ ਦਾ ਮਸਲਾ, ਇੱਕ ਪਾਸੇ ਉਹ ਐਨ ਆਰ ਆਈ ਹੈ। ਗੱਲਬਾਤ ਕੀ ਹੈ ਸਾਰੀ ਕਰਾਂਗੇ। ਸੋ ਅਕਸਰ ਇਹੀ ਮਾਮਲੇ ਆਉਂਦੇ ਸੀ ਕਿ ਐਨ ਆਰ ਆਈ ਨਾਲ ਬੜੇ ਧੱਕੇ ਹੁੰਦੇ ਆ Punjab ਦੇ ਵਿੱਚ, ਇਹ ਇਹ ਉਹਦੇ ਬਿਲਕੁਲ ਉਲਟ ਹੈ।
ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਦਾ ਜੀ scroll Punjab ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਦੋਂ ਵੀ ਕਿਸੇ ਗਰੀਬ ਕਿਸਾਨ ਨਾਲ, ਮਜ਼ਦੂਰ ਨਾਲ ਕਿਤੇ ਵੀ ਧੱਕੇਸ਼ਾਹੀ ਹੁੰਦੀ, ਤੁਹਾਡੇ ਚੈਨਲ ਰਾਹੀਂ ਘਰ ਘਰ ਲੋਕਾਂ ਤੱਕ ਸਾਡੀ ਆਵਾਜ਼ ਪ੍ਰਸ਼ਾਸਨ ਪ੍ਰਸ਼ਾਸਨ ਤੱਕ ਪਹੁੰਚਦੀ ਹੈ। ਤੇ ਅੱਜ ਪਹਿਲਾ ਜਿਹੜਾ ਮਸਲਾ ਹੋਊਗਾ, ਅਸੀਂ ਪਹਿਲਾਂ ਬਹੁਤ ਵਾਰੀ ਤੁਹਾਡੇ ਕੋਲੇ ਆਏ, ਤੁਹਾਡੇ ਰਾਹੀਂ ਆਏ ਹਾਂ ਵੀ ਇੱਕ ਐਨ ਆਰ ਆਈ ਨਾਲ ਧੱਕਾ ਹੁੰਦਾ, ਉਹਦੀ ਜ਼ਮੀਨ ਤੇ ਕਬਜ਼ਾ ਕਰ ਲਿਆ, ਪਰ ਲੇਕਿਨ ਇਹ ਉਲਟ ਹੋਇਆ। ਇੱਥੇ ਇੱਕ ਐਨ ਆਰ ਆਈ ਮਹਿਲਾ ਗਈ, ਆਦਮਪੁਰ ਏਰੀਆ ਜੀ, ਜਲੰਧਰ ਜ਼ਿਲ੍ਹਾ, ਜਲੰਧਰ ਦਰਿਆਵਾਂ ਪਿੰਡ ਹੈ। ਜਦੋਂ ਦਰਿਆਵਾਂ ਪਿੰਡ 'ਚ ਤਿੰਨ ਭਰਾਵਾਂ ਦੀ ਜਗ੍ਹਾ ਹੈ, ਮਸਤਰਕੇ ਜੋ ਖਰੀਦ ਲੈਂਦੀ ਹੈ। ਜਦੋਂ ਵੇਚਣ ਵਾਲਾ ਵੀ ਐਨ ਆਰ ਆਈ ਇਹਨਾਂ ਦਾ ਚਾਚਾ ਤੇ ਖਰੀਦਣ ਵਾਲੀ ਵੀ ਐਨ ਆਰ ਆਈ ਹੈ। ਪਰਮਿਸ਼ਨ ਐਨ ਆਰ ਆਈ ਨੂੰ ਲੈਣੀ ਹੁੰਦੀ ਹੈ ਪਹਿਲਾਂ ਜ਼ਮੀਨ property ਖਰੀਦਣ ਦੀ, ਇੱਥੇ ਪਰਮਿਸ਼ਨ ਲੈਣੀ ਪੈਂਦੀ ਹੈ, ਉਹਦੇ ਕੋਲੇ ਪਰਮਿਸ਼ਨ ਵੀ ਹੈ ਨਹੀਂ ਹੈ ਖਰੀਦਣ ਦੀ।
ਉਹ ਵੇਰਵਾ ਦੱਸਣਾ ਪੈਂਦਾ ਮੈਂ ਕੀ ਖਰੀਦ ਰਿਹਾ,
ਉਹ ਵੇਰਵਾ ਦੱਸਣਾ ਪੈਂਦਾ ਜੀ, ਮੇਰੀ ਐਨ ਆਰ ਆਈ ਮੇਰਾ ਇੱਥੇ ਮੈਂਬਰਸ਼ਿਪ ਨਹੀਂ ਹੈ ਤੇ ਮੈਂ ਇਸ ਮਕਸਦ ਵਾਸਤੇ ਖਰੀਦਣ ਲਈ ਮੈਂ ਕੋਈ ਵਪਾਰ ਕਰਨਾ, ਬਿਜ਼ਨਸ ਕਰਨਾ ਜਾਂ ਕੋਈ ਹਸਪੀਟਲ ਖੋਲ੍ਹਣਾ ਜਾਂ ਕੋਈ ਕਿਸੇ ਤਰ੍ਹਾਂ ਦੀ ਪਰਮਿਸ਼ਨ ਮਿਲਦੀ ਹੈ ਤਾਂ।
ਕੁਝ ਵੀ ਕਰਨਾ।
ਲੇਕਿਨ ਪਹਿਲਾਂ ਉਹਦੇ ਕੋਲੇ ਪਰਮਿਸ਼ਨ ਨਹੀਂ ਹੈ, ਮਨਜ਼ੂਰੀ ਨਹੀਂ ਹੈ। ਦੂਜੀ ਇਹਨਾਂ ਨਾਲ ਜਿਹੜੀ ਹੋਈ ਹੈ, ਜਦੋਂ ਕੇਸ ਚੱਲਦਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਨੌਂ ਸਾਲ ਹੋ ਗਏ, ਇਹ ਕੋਰਟ ਤੋਂ ਲੈ ਕੇ ਕਚਹਿਰੀ ਤੋਂ ਲੈ ਕੇ ਡੀਐਸਪੀ, ਐਸਐਸਪੀ, ਕੋਈ ਮੈਨੂੰ ਲੱਗਦੀ ਇਹਨਾਂ ਨੇ ਅਦਾਰਾ ਛੱਡਿਆ ਨਹੀਂ, ਸਾਰੇ ਪਾਸੇ ਪਹੁੰਚ ਕਰ ਲਈ। ਹਾਲਾਂਕਿ ਬਲਕਾਰ ਸਿੰਘ ਮੰਤਰੀ ਕੋਲ ਵੀ ਇਹਨਾਂ ਦੀ ਪਹੁੰਚ ਹੋ ਚੁੱਕੀ ਹੈ, Local body minister ਕੋਲੇ।
Local body minister.
ਜਦੋਂ ਇਹ ਸਾਰੇ ਸਬੂਤ ਪ੍ਰੂਫ ਦਿਖਾ ਦਿੰਦੇ, ਵੀਡੀਓ ਦਿਖਾ ਦਿੰਦੇ, ਖਾਸ ਕਰਕੇ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ, ਅੱਜ ਇਹ ਗਰੀਬ ਜਿਹੜਾ ਪਰਿਵਾਰ, ਜਿਹੜਾ ਕਿਸਾਨ ਹੈ, ਇਹ ਇੱਕ ਸ਼ਹੀਦ ਦੀ, ਜੰਗੀ ਸ਼ਹੀਦ ਦਾ ਪਰਿਵਾਰ ਹੈ ਇਹ। ਇਹਨਾਂ ਦਾ ਜੰਗੀ ਸ਼ਹੀਦ ਚਾਚਾ ਰਿਹਾ, ਚਾਚਾ ਉੱਨੀ ਸੌ ਬਾਹਠ ਸ਼ਹੀਦ ਹੋਇਆ ਗੁਰਨਾਮ ਸਿੰਘ। ਉਹਨਾਂ ਦੀ ਇਹਨਾਂ ਨੇ ਯਾਦਦਾਸ਼ਤ ਬਣਾ ਕੇ ਖੇਤਾਂ 'ਚ ਉਹਦੀ ਹਰ ਸਾਲ ਸਾਲਾਨਾ ਬਰਸੀ ਮਨਾਉਂਦੇ ਆ। ਜਦੋਂ ਬਰਸੀ ਮਨਾਉਣ ਦੀ ਜਗ੍ਹਾ ਆਈ, ਉਹੀ ਐਨ ਆਰ ਆਈ ਪੁਲਿਸ ਭੇਜ ਕੇ, ਜਿਸ ਐਨ ਆਰ ਆਈ ਦਾ ਵੀ ਅਪਮਾਨ ਕੀਤਾ ਇਹਨਾਂ ਨੇ, ਐਮ ਜਿੱਥੇ ਐਨ ਆਰ ਆਈ ਦਾ ਸਥਾਨ ਬਣਾਇਆ ਵਾ ਸਲ ਬਰਸੀ ਮਨਾਉਣ ਵਾਸਤੇ, ਉੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਵਾ, ਉੱਥੇ ਕੈਮਰੇ ਲਾਏ ਹੋਏ ਸੀ।
ਪੁਲਿਸ ਨੇ ਕੈਮਰੇ ਤਾਰ ਲਏ ਉਸ ਦਿਨ, ਜ਼ਬਰਦਸਤੀ ਕੈਮਰੇ ਤਾਰੇ ਤੇ ਇਹਨਾਂ ਨੂੰ ਉੱਥੇ ਜਲੀਲ ਕੀਤਾ। ਪੁਲਿਸ ਵੀ ਜਿਹੜੀ ਹੈ ਅਖੰਡ ਪਾਠ ਆਰੰਭ ਹੋਣੇ 'ਚ ਪੁਲਿਸ ਇਹਨਾਂ ਨੂੰ ਡਰਾਉਣ ਧਮਕਾਉਣ ਤੱਕ ਵੀ ਆਈ ਹੈ, ਤਾਂ ਕਿ ਸਾਡੀਆਂ ਸਰਕਾਰਾਂ ਕਹਿੰਦੀਆਂ ਨੇ ਅਸੀਂ ਛੱਬੀ ਜਨਵਰੀ ਨੂੰ, ਪੰਦਰਾਂ ਅਗਸਤ ਨੂੰ ਜਿਹੜੇ ਜੰਗੀ ਸ਼ਹੀਦ ਆ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨਾ, ਪਰ ਇਹਨਾਂ ਦਾ ਸਨਮਾਨਿਤ ਕਿੱਥੇ ਗਿਆ? ਨੌਂ ਸਾਲ ਹੋ ਗਏ ਇਹਨਾਂ ਨੂੰ ਚੱਕਰ ਕੱਟਦਿਆਂ ਨੂੰ। ਤੇ ਜਿਹੜੀ NRI ਹੈ, NRI ਪੁਲਿਸ ਨੂੰ, ਪ੍ਰਸ਼ਾਸਨ ਨੂੰ ਪੈਸੇ ਦਿੰਦੀ ਹੈ। ਅੱਗੇ ਤਹਿਸੀਲਦਾਰ, ਕਾਨੂੰਗੋ, ਪਟਵਾਰੀ ਅੱਖਾਂ ਮਿਚ ਲੈਂਦੇ ਕਰਪਸ਼ਨ ਨੂੰ ਦੇਖ ਕੇ, ਪੈਸੇ ਨੂੰ ਦੇਖ ਕੇ। ਜਦੋਂ ਇਸ property ਤੇ ਇੱਕੀ ਲੱਖ ਰੁਪਏ ਦਾ ਲੋਨ ਹੈ, ਉਹ ਕਿਤੇ ਜ਼ਿਕਰ ਨਹੀਂ ਕਰਦੇ ਲੋਨ 'ਚ।
ਬਲਵਿੰਦਰ ਜੀ, ਇਹ ਸਵਾਲ ਦੱਸੋ ਵੀ ਵੇਚਣ ਵਾਲਾ ਇਹਨਾਂ ਤਿੰਨ ਕਿਸਾਨ ਭਰਾਵਾਂ ਦਾ ਚਾਚਾ ਸੀਗਾ?
ਹਾਂਜੀ।
ਤੇ ਖਰੀਦਣ ਵਾਲੀ ਉਹ ਬੀਬੀ ਹੈ।
ਹਾਂਜੀ ਹਾਂਜੀ।
ਇਹਨਾਂ ਦੀ ਜ਼ਮੀਨ ਕਿੱਦਾਂ ਉਹ ਬੀਬੀ ਦੇ ਕੋਲ ਜਾ ਰਹੀ ਹੈ ਜਾਂ ਉਹ ਆਪਣੀ ਦੱਸਦੀ ਹੈ, ਉਹ ਕਿੱਦਾਂ ਹੋਈ ਕਹਾਣੀ?
ਚਾਚਾ ਜੀ ਨਾਲ ਗੱਲ ਇਹ ਹੈ, ਜਿਹੜੀ ਮਸਤਰਕੇ 'ਚ ਜ਼ਮੀਨ ਹੁੰਦੀ ਹੈ, ਜਿਵੇਂ ਚਾਰ ਟੋਟਿਆਂ 'ਚ ਜ਼ਮੀਨ ਆ, ਉਹਨੂੰ ਚਾਰੇ ਟੋਟਿਆਂ 'ਚ ਅੱਧ ਅੱਧ ਮਿਲਣਾਗਾ, ਨਾ ਕਿ ਇੱਕ ਜਗ੍ਹਾ।
ਹੂੰ ਹੂੰ ਠੀਕ ਹੈ, ਠੀਕ ਹੈ।
ਇਹਨਾਂ ਦੀਆਂ ਮੋਟਰਾਂ ਕਰਕੇ ਦੋ ਮੋਟਰਾਂ ਲੱਗੀਆਂ ਵੀਆਂ, ਤੀਹ ਕਨਾਲ ਜਿਹੜੀ ਹੈ ਜਗ੍ਹਾ, ਉਹ ਬਹੁਤ property ਜਿਹੜੀ ਹੈਗੀ ਮੂਹਰੇ ਫਰੰਟ ਤੇ ਹੋਊਗੀ, ਉਹਦੀ ਕੀਮਤ ਵੱਧ ਹੋਊ, ਦੁੱਗਣੀ ਕੀਮਤ ਕਰਕੇ, ਤਾਂ ਕਿ ਜਿਹੜੀ ਮੌਕੇ ਦੀ ਜ਼ਮੀਨ ਆ ਤੀਹ ਕਨਾਲ ਉਸ ਤੇ ਕਬਜ਼ਾ ਕਰ ਰਹੀ ਹੈ, ਜਿਹਤੇ ਮਤਲਬ ਉਹਨੂੰ ਬਟਿਆਂ 'ਚ ਮਿਲਣੀ ਹੈ, ਹਿੱਸਿਆਂ 'ਚ ਖਰੀਦਣੀ, ਬਟਿਆਂ 'ਚ ਰਜਿਸਟਰੀ ਹੋਣੀ, ਬਟਿਆਂ 'ਚ ਮਿਲਣੀ ਹੈ।
ਹੂੰ ਹੂੰ ਮੌਕੇ ਦੀ ਹੈ।
ਇਹ ਕਹਿੰਦੇ ਜੀ ਅੱਜ ਵੀ ਅਸੀਂ ਦੇਣ ਨੂੰ ਤਿਆਰ ਹੈ, ਸਾਡੇ ਚਾਰ ਟੋਟਿਆਂ 'ਚ ਜ਼ਮੀਨ ਹੈਗੀ, ਚਾਰ ਟੋਟਿਆਂ 'ਚ ਅੱਧਾ ਅੱਧਾ ਟੋਟਾ ਜਿੱਥੇ ਜਿੱਥੇ ਮਰਜ਼ੀ ਲੈ ਲਓ, ਪਰ ਲੇਕਿਨ ਉਹ ਤੀਹ ਕਨਾਲ ਜਗ੍ਹਾ ਉਹ ਜਿਹੜੀ ਅਸਲ property ਹੈ, ਮੋਟਰਾਂ ਕਰਕੇ ਲਾ ਲਓ, ਹੋਰ ਲਾਲਚ ਵੀ ਲਾ ਹੋ ਸਕਦਾ, ਉਸੇ ਜਿਹੜਾ ਜੰਗੀ ਸੀ ਦਾ ਉਹਦੀ ਸਮਾਧ ਵਿੱਚ ਉਹ ਵੀ ਇਹਨਾਂ ਨੇ ਬਣਾਈ ਵੀ ਆ ਸਾਰਾ ਜਿਹੜਾ ਪ੍ਰੋਪਰ ਜਿਹੜਾ ਪੂਰਾ ਕਾਰਵਾਈ।
ਹੂੰ ਹੂੰ ਹੂੰ
ਤੇ NRI ਕੋਲ ਪੈਸਾ ਹੈ, ਪੈਸਾ ਜਦੋਂ ਪ੍ਰਸ਼ਾਸਨ ਦੇਖਦਾ, ਵੀਡੀਓ ਆਪਣਾ ਕੋਈ ਵੀ ਤਹਿਸੀਲਦਾਰ ਹੋਵੇ, ਪਟਵਾਰੀ ਹੋਵੇ, ਕੰਨਗੋ, ਪੈਸਾ ਤੇ ਕੌਣ ਨਹੀਂ ਹੁੰਦਾ।
ਹੂੰ ਹੂੰ ਹੂੰ
ਜਦੋਂ ਸਟੇਟਸ ਕੋ ਹੋ ਜਾਂਦੀ ਹੈ, ਸਟੇਟਸ ਕੋ ਦਾ ਮਤਲਬ ਸਟੇਟਸ ਕੋ ਦਾ ਇਹ ਹੈ ਵੀ ਜਿੱਥੇ ਹੈ ਉੱਥੇ ਰਹੋਗੇ, ਪਰ ਲੇਕਿਨ ਕਬਜ਼ਾ ਇਹਨਾਂ ਦਾ।
ਹੂੰ ਹੂੰ
ਚਾਰ ਵਾਰੀ ਜਿਹੜੀ ਫਸਲ ਹੈ ਇਹਨਾਂ ਦੀ ਬਾਤ ਹੀ, ਚਾਰ ਵਾਰੀ ਬਾਜਰਾ ਤੱਕ ਵੱਢ ਲੈ ਗਏ, ਸਾਰਾ ਕੁਝ ਹੋ ਗਿਆ, ਕੋਈ ਪ੍ਰਸ਼ਾਸਨ ਨੇ ਸੁਣਾਈ ਨਹੀਂ ਕਰੀ।
ਹੂੰ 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 ਨਹੀਂ, ਫਸਲ ਜਦੋਂ ਵਾਹੀ ਹੈ ਉਦੋਂ ਮਸਲਾ ਕੋਰਟ 'ਚ ਸੀਗਾ?
ਹੁਣ ਇਹਨਾਂ ਕੋਲੇ ਕੋਈ ਹਿੱਲਾ ਨਹੀਂ, ਉਧਰੋਂ ਬੈਂਕ ਤੰਗ ਪਰੇਸ਼ਾਨ ਕਰ ਰਿਹਾ। ਮੈਂ ਕਿਹਾ ਕੋਰਟ 'ਚ ਮਸਲਾ ਚੱਲਦਾ, ਸਟੇ ਉਹ ਤੋਂ ਪਹਿਲਾਂ ਸਟੇ ਹੋਈ ਪਈ ਹੈ, ਸਟੇਟਸ ਕੋ ਤੋਂ ਬਾਅਦ 'ਚ ਫਸਲ ਬੰਨ੍ਹਦੇ ਆ।
ਫਿਰ ਤੁਸੀਂ ਕੋਰਟ 'ਚ ਨਹੀਂ ਗਏ ਪੈਰਵੀ ਕਰਨਾ? ਦੇਖੋ ਜੀ ਕੋਰਟ ਆਰਡਰਾਂ 'ਚੋਂ ਤਾਂ
ਇਹਨਾਂ ਨੇ ਜਦੋਂ ਗਿਆ ਦੌੜ ਭੱਜ ਕਰੀ ਹੈ, ਸਾਰੇ ਕੋਰਟ ਦੇ ਆਰਡਰ ਲਾ ਕੇ ਦੇਖੇ, ਪਰ ਪੁਲਿਸ, ਅੱਛਾ ਇੱਕ ਸੌ ਬਾਰਾਂ ਤੇ ਜਦੋਂ ਪੁਲਿਸ ਆਉਂਦੀ ਹੈ, ਮੈਂ ਕਿਹਾ ਜੀ ਅਸੀਂ ਹੁਣ ਅਸੀਂ ਤਿਆਰੀ ਇਹ ਗੱਲ ਕਰ ਰਹੇ ਹਾਂ।
ਨਹੀਂ, ਕੋਰਟ 'ਚ ਦੁਬਾਰਾ ਜਾਣਾ ਸੀ, ਮਾਣਹਾਨੀ ਹੈ ਕੋਰਟ ਦੀ ਉਹ। ਉਹ ਤਿਆਰੀ ਕਰ ਰਹੇ।
ਕੱਲ ਮੈਂ ਇਹਨਾਂ ਨੂੰ ਐਡਵਾਈਸ ਦਿੱਤੀ ਹੈ ਵੀ ਤੁਹਾਡੀ ਹਾਈ ਕੋਰਟ, ਮੈਂ ਦੋ ਵਕੀਲਾਂ ਨਾਲ ਸਲਾਹ ਕਰੀ, ਉਹ ਕਹਿੰਦੇ ਹਾਈ ਕੋਰਟ 'ਚ ਰਿਵੀਜ਼ਨ ਪੈ ਜਾਊਗੀ ਵੀ ਥੱਲੇ ਲੋਅਰ ਕੋਰਟ ਦੇ ਆਰਡਰਾਂ ਨੂੰ ਪ੍ਰਸ਼ਾਸਨ ਪ੍ਰਸ਼ਾਸਨ ਨਹੀਂ ਮੰਨ ਰਿਹਾ ਜੀ, ਪੁਲਿਸ ਨਹੀਂ ਮੰਨ ਰਹੀ, ਦਖਲਅੰਦਾਜ਼ੀ ਦੇ ਰਹੀ ਉਹਨਾਂ ਦੇ ਕੋਰਟ ਆਫ ਕੰਟੈਂਪਟ ਵੀ, ਤੇ ਉਹਨਾਂ ਦੇ ਖਿਲਾਫ ਰਿਵੀਜ਼ਨ ਪਾ ਕੇ ਸਾਰੇ ਬੰਦਿਆਂ ਨੂੰ ਪਾਰਟੀ ਬਣਾਇਆ ਜਾਊਗਾ, ਤਾਂ ਕਿ ਸਾਰਾ ਪੁੱਛਿਆ ਜਾਊਗਾ ਵੀ ਆਹ ਦੱਸੋ ਜੀ, ਕੋਰਟਾਂ ਦੇ ਹੁਕਮਾਂ ਨੂੰ ਵੀ ਥੱਲੇ ਮੰਨ ਨਹੀਂ ਰਹੇ ਲੋਅਰ ਕੋਰਟ ਦੇ ਨੂੰ।
ਹੂੰ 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 ਅੱਛਾ, ਇਹਦੇ 'ਚ ਇਹ ਦੱਸੋ ਵੀ ਉਹ ਜ਼ਮੀਨ ਕਿੰਨੀ ਹੈ ਤੇ ਅੱਜ ਦੀ ਡੇਟ 'ਚ ਉਹਦੀ ਕੀਮਤ ਕਿੰਨੀ ਕੁ ਹੋਣੀ?
ਤੀਹ ਕਨਾਲ ਚਾਰ ਮਰਲੇ ਜਗ੍ਹਾ, ਉੱਥੇ ਚਾਹੇ ਪੰਜਾਹ ਲੱਖ ਰੁਪਏ ਨੂੰ ਕਿੱਲਾ ਕਹ ਲਓ ਜੀ, ਚਾਲੀ ਨੂੰ ਕਿੱਲੋ, ਹੁਣ ਪੈਂਤੀ ਚਾਲੀ ਲੱਖ ਰੁਪਏ ਤੋਂ ਕਿੱਲਾ ਕੱਟ ਕੇ Punjab 'ਚ ਕਿਤੇ ਨਹੀਂ ਹੈ।
ਹੂੰ ਠੀਕ ਹੈ।
ਚਾਲੀ ਲੱਖ ਰੁਪਏ ਕਿੱਲਾ ਵੀ ਹੋਊਗਾ ਤਾਂ ਵੀ ਤੀਹ ਕਨਾਲ ਜਗ੍ਹਾ ਜੀ, ਤੀਹ ਕਨਾਲ ਚਾਰ ਮਰਲੇ ਜਗ੍ਹਾਂਗੇ, ਉਸ 'ਚ ਸਾਰੀ ਜਿਹੜੀ ਹੈ ਦਖਲਅੰਦਾਜ਼ੀ ਕਰਕੇ ਕਿ NRI ਤੰਗ ਪਰੇਸ਼ਾਨ ਕਰ ਰਹੀ ਹੈ।
ਹੂੰ ਬੀਬੀ ਦਾ ਨਾਮ?
ਇਹ ਤਿੰਨੇ, ਬੀਬੀ ਦਾ ਨਾਂ ਜੀ ਬਲਵਿੰਦਰ ਕੌਰ,
ਤੇ ਇਹ ਤਿੰਨ ਕਿਸਾਨ ਭਰਾ ਜਿਹੜੇ, ਇਹਨਾਂ ਦਾ ਨਾਮ?
ਇਹਨਾਂ ਦਾ ਜਿਹੜਾ ਜੀ ਸੁਰਿੰਦਰ ਸੁਰਿੰਦਰਪਾਲ ਸਿੰਘ ਜੀ,
ਹੂੰ
ਨਹੀਂ ਨਹੀਂ, ਬਲਵੀਰ ਸਿੰਘ,
ਹਾਂ ਆਹ ਤੇਰਾ ਸੁਰਿੰਦਰਪਾਲ ਸਿੰਘ ਦਾ ਉਹਦਾ ਬੀਬੀ ਦਾ ਘਰ ਵਾਲਾ ਗਾ
ਹੂੰ
ਬਲਵੀਰ ਸਿੰਘ ਕੁਲਵੀਰ।
ਬਲਵੀਰ ਸਿੰਘ, ਕੁਲਵੀਰ ਸਿੰਘ ਜਸਪਾਲ ਸਿੰਘ।
ਹੂੰ ਅੱਛਾ ਜੀ।
ਇਹ ਤਿੰਨ ਤਿੰਨੇ ਭਰਾ ਜੀ, ਤਿੰਨੇ ਸਕੇ ਭਰਾ ਦਾ ਜਿੱਦਾਂ ਇਹ ਚਾਰਾ ਰਜੋਈ ਆਪਣੇ ਨਿਆਂ ਇਨਸਾਫ ਲਈ ਫਿਰ ਰਹੇ ਆ ਨੌ ਸਾਲ ਤੋਂ ਜੀ, ਪੰਦਰਾਂ ਤੋਂ ਚੱਲ ਰਿਹਾ ਇਹ, ਪੰਦਰਾਂ ਤੋਂ ਅੱਜ ਚੌਵੀ ਹੋ ਗਿਆ, ਚੌਵੀ ਤੱਕ ਚੱਲ ਰਿਹਾ ਕੰਮ ਕਾਰ।
ਹੂੰ ਕਿੰਨੇ ਸਾਲਾਂ ਤੋਂ ਲੜ ਰਹੇ ਨੇ? ਅੱਛਾ। ਹੂੰ
ਇਹ ਸਾਰੇ ਸਾਨੂੰ ਡੇਟਾ ਸਾਰਾ ਇਹਨਾਂ ਨੇ ਬਰੀਫ ਜਿੰਨੇ ਵੀ ਬੰਦਿਆਂ ਕੋਲੇ ਪਹੁੰਚ ਕਰੀਏ ਸਾਰਿਆਂ ਦੀ ਡਿਟੇਲ ਤੁਹਾਨੂੰ ਦੇ ਦੇਣਗੇ।
ਹੁਣ ਫਿਜ਼ੀਕਲੀ ਪੋਜੈਸ਼ਨ ਕਿਹਦਾ ਜ਼ਮੀਨ ਤੇ?
ਇਹਨਾਂ ਦਾ ਕਬਜ਼ਾ ਇਹਨਾਂ ਦਾ, ਪਰ ਪਰੇਸ਼ਾਨ ਉਹ ਕਰ ਰਹੇ, ਕੋਈ ਫਸਲਵਾੜੀ ਨਹੀਂ ਕਰਨ ਦਿੰਦੇ। ਜਦੋਂ ਵੀ ਇਹ ਕਰਦੇ ਫਸਲ ਬੀਜਦੇ, ਉਹਦੇ ਟਾਈਮ ਦੋ ਸੌ ਬੰਦਾ ਆ ਕੇ ਇੱਕ ਵਾਰੀ ਹਥਿਆਰ ਲੈ ਕੇ ਕਹਿੰਦਾ ਦੋ ਸੌ ਬੰਦਾ ਆਇਆ ਬੀਬੀ ਨਾਲ, ਪੁਲਿਸ ਆਈ ਨਾਲ, ਦੋ ਸੌ ਬੰਦੇ ਨੇ ਜਿਹੜਾ ਇਹ ਕਬਜ਼ਾ ਕਰੇ ਕਰਨ ਦੀ ਕੋਸ਼ਿਸ਼ ਕਰੀ ਹੈ।
ਅੱਛਾ। ਹੂੰ ਹੂੰ ਬੀਬੀ ਦਾ ਨਾਮ ਕੀ ਦੱਸਿਆ ਤੁਸੀਂ? ਬਲਵਿੰਦਰ ਕੌਰ।
ਬਲਵਿੰਦਰ ਕੌਰ, ਬਲਵਿੰਦਰ ਬਲਵਿੰਦਰ ਕੌਰ।
ਇਹਨਾਂ ਦਾ ਨੰਬਰ ਦਿਓ, ਬਲਵਿੰਦਰ ਕੌਰ, ਬਲਵਿੰਦਰ ਕੌਰ ਦਾ ਨੰਬਰ ਦਿਓ ਕੀ ਹੈ, ਉਹਨਾਂ ਨਾਲ ਗੱਲ ਕਰਕੇ ਆਪਾਂ ਦੇਖਦੇ ਹਾਂ।
ਆਹ ਦੇਖੋ।
ਸੋ ਆਪਾਂ ਹੁਣੇ ਹੀ, ਇਹ ਰਹਿੰਦੇ england 'ਚ ਨੇ ਇਹ?
ਹਾਂਜੀ,
canada ਜੀ, canada WhatsApp ਤੇ
ਅੱਛਾ, canada ਦੇ ਵਿੱਚ ਨੇ। ਅੱਛਾ, ਸੋ ਸੰਪਰਕ, ਇੱਕ ਮਿੰਟ, ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ।
ਬਿਆਸੀ ਛੇ ਸੌ ਅੜਤਾਲੀ
ਬਿਆਸੀ ਛੇ ਅਠਤਾਲੀ
ਤਰੇਹਠ ਨੌ ਸੌ ਬਾਈ।
ਤਰੇਹਠ ਨੌ ਬਾਈ। ਠੀਕ ਹੈ ਜੀ, ਠੀਕ। ਲਓ ਅਸੀਂ ਨੰਬਰ ਜਿਹੜਾ ਹੈਗਾ ਉਹਨਾਂ ਦਾ, ਕਿਉਂਕਿ ਉਹ ਬਾਹਰਲੇ ਮੁਲਕ 'ਚ ਹੈਗੇ ਨੇ, WhatsApp ਕਾਲ ਅਸੀਂ ਉਹਨਾਂ ਨੂੰ ਲਾਈ ਹੈ, ਸੰਪਰਕ ਹੁੰਦਾ ਨਹੀਂ ਹੁੰਦਾ। ਉੱਥੇ ਇਸ ਵੇਲੇ ਰਾਤ ਹੋਊਗੀ।
ਹਾਂਜੀ, ਰਾਤ।
ਹੂੰ ਚਲੋ ਕੋਸ਼ਿਸ਼ ਕਰਦੇ ਹਾਂ ਅਸੀਂ ਸੰਪਰਕ ਕਰਨ ਦਾ। ਬਲਵਿੰਦਰ ਕੌਰ ਜੀ, ਘੰਟੀ ਜ਼ਰੂਰ ਜਾ ਰਹੀ ਹੈ, ਕੈਮਰਾ ਕਹੂੰਗਾ ਨੇੜੇ ਹੋ ਕੇ ਸੁਣਾ ਵੀ ਦੇਣਗੇ। ਚੱਕਿਆ ਜਾਂਦਾ ਕਿ ਨਹੀਂ, ਦਿਨ ਰਾਤ ਦਾ ਸਮਾਂ, ਸੰਪਰਕ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਦਾ ਪੱਖ। ਬਲਵਿੰਦਰ ਕੌਰ, ਪਤਨੀ ਸੁਰਿੰਦਰਪਾਲ ਹੈ ਜੀ।
ਹਾਂਜੀ,
ਜੀ ਅੱਛਾ, ਹੈ ਇਹਨਾਂ ਦੇ ਪਿੰਡ ਦੇ ਨੇ? ਬੀਬੀ ਹੈ ਕਿੱਥੋਂ ਦੀ ਹੈ?
ਪਿੰਡ ਦੇ ਦੋ ਦੋ ਤਿੰਨ ਘਰ ਛੱਡ ਕੇ ਪਿੰਡ 'ਚ ਉਸੇ ਮਹੱਲੇ ਉਸੇ ਏਰੀਏ 'ਚ ਜੀ।
ਮਿਲ ਗਿਆ। ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ।
ਬਲਵਿੰਦਰ ਕੌਰ ਜੀ, ਮੈਂ ਬਲਜੀਤ ਸਿੰਘ ਮਰਵਾਹਾ ਪੱਤਰਕਾਰ ਚੰਡੀਗੜ੍ਹ ਤੋਂ ਗੱਲ ਕਰ ਰਿਹਾ।
ਹਾਂਜੀ।
ਪਹਿਲਾਂ ਤਾਂ ਮਾਫੀ ਚਾਹਾਂਗਾ, ਉੱਥੇ ਰਾਤ ਹੈਗੀ ਹੈ, ਤੁਹਾਨੂੰ ਤਕਲੀਫ ਦਿੱਤੀ ਹੈ।
ਹਾਂ, ਕੋਈ ਕੋਈ ਨਹੀਂ, ਕੋਈ ਨੀ।
ਅੱਜ ਨਾ ਉਹ ਜਿਹੜੇ ਤਿੰਨ ਭਰਾ ਨੇ ਜਿਨ੍ਹਾਂ ਨਾਲ ਤੁਹਾਡਾ ਜ਼ਮੀਨ ਦਾ ਰੌਲਾ ਚੱਲ ਰਿਹਾ ਨੌ ਸਾਲ ਤੋਂ, ਉਹ ਅੱਜ ਚੰਡੀਗੜ੍ਹ ਪ੍ਰੈਸ ਕਲੱਬ 'ਚ ਆਏ ਨੇ ਮੀਡੀਆ ਦੇ ਸਾਹਮਣੇ,
ਅੱਛਾ ਜੀ।
ਤੇ ਉਹਨਾਂ ਨੇ ਇਹ ਕਿਹਾ ਬਈ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਬੈਂਕ ਦੇ ਉਹ ਦੇਣਦਾਰ ਨੇ ਉਸ ਜ਼ਮੀਨ ਨੂੰ ਲੈ ਕੇ, ਇੱਕੀ ਲੱਖ ਦਾ ਲੋਨ ਆ ਜਿਹੜਾ ਵੱਧ ਕੇ ਤੀਹ ਲੱਖ ਰੁਪਏ ਹੋ ਗਿਆ, ਤੇ ਜ਼ਮੀਨ ਉਹ ਤੁਹਾਨੂੰ ਦੇਣ ਨੂੰ ਤਿਆਰ ਨੇ ਚਾਰ ਹਿੱਸਿਆਂ 'ਚ, ਪਰ ਤੁਸੀਂ ਉਹਨਾਂ ਨਾਲ ਮੰਨਦੇ ਨਹੀਂ ਪਏ ਤੇ ਆਪਣੇ ਐਨ ਆਰ ਆਈ ਹੋਣ ਦਾ ਨਜਾਇਜ਼ ਫਾਇਦਾ ਉਠਾ ਰਹੇ ਹੋ ਤੁਸੀਂ।
ਨਹੀਂ ਜੀ, ਗਲਤ, ਬਿਲਕੁਲ ਗਲਤ ਗੱਲ ਆ। ਇਹਨਾਂ ਨੇ ਦੋ ਹਜ਼ਾਰ ਬਾਰਾਂ ਚ ਲੋਨ ਲਿਆ ਆ ਤੇ ਦੋ ਹਜ਼ਾਰ ਪੰਦਰਾਂ ਚ ਇਹਨਾਂ ਦੋ ਬਲਜੀਤ ਸਿੰਘ ਨੇ ਤੇ ਗੁਰਮੇਲ ਨੇ, ਇਹਨਾਂ ਦੇ ਪਿਓ ਦਾ ਨਾਂ ਗੁਰਮੇਲ ਸੀ, ਉਹ ਦੋਹਾਂ ਨੇ ਦੋ ਹਜ਼ਾਰ ਪੰਦਰਾਂ ਚ ਆਪਸ ਚ ਸਾਰਿਆਂ ਨੇ, ਇਹ ਮੁੰਡੇ ਵੀ ਵਿੱਚੇ ਸੀ, ਸਾਰਿਆਂ ਨੇ ਬੈਠ ਕੇ ਸਮਝੌਤਾ ਕੀਤਾ ਵੀ ਕਿਹੜੀ ਜ਼ਮੀਨ ਤੂੰ ਲੈਣੀ ਆ, ਕਿਹੜੀ ਤੂੰ ਲੈਣੀ ਆ।
ਜੀ।
ਜਾਣੀ ਇਹਦੇ ਉਹ ਇਹਨੇ ਇਕੱਠਾ ਟੱਕ ਰੱਖ ਲਿਆ ਪਿੰਡ ਦੇ ਮੁੱਢ ਅਹ ਉਹਦੇ ਉੱਤੇ ਛੱਪੜ ਦੇ ਨਾਲ ਕਬਰਾਂ ਪਿੰਡ ਦੇ ਵਿੱਚ ਆ, ਪੱਕੀ ਫਿਰਨੀ ਦੇ ਉੱਤੇ, ਹਨਾ।
ਹੂੰ ਕਬਜ਼ਾ ਕਬਜ਼ਾ ਇਹਨਾਂ ਕੋਲ ਹੈ ਜ਼ਮੀਨ ਦਾ, ਫਸਲ ਚਾਰ ਵਾਰ ਤੁਸੀਂ ਵਾਹ ਕੇ ਚਲੇ ਗਏ, ਹੁਣ ਇਹਨਾਂ ਨੂੰ ਵਾਹੁਣ ਨਹੀਂ ਦਿੰਦੇ, ਉਹ ਕਿੱਦਾਂ ਹੋ ਰਿਹਾ ਮਤਲਬ?
ਤੇ ਨਹੀਂ ਨਹੀਂ ਨਹੀਂ, ਇਹਨਾਂ ਨੂੰ ਵਾਹੁਣ ਨਹੀਂ ਦਿੰਦੇ ਜ਼ਮੀਨ। ਦੇਖੋ, ਮੇਰੀ ਗੱਲ ਸੁਣੋ ਤੁਸੀਂ, ਪੂਰੀ ਗੱਲ ਸੁਣੋ, ਹਨਾ।
ਜੀ
ਦੇਖੋ, ਇਹ ਇਹ ਬੋਲਦੇ ਨੇ ਝੂਠ ਬਿਲਕੁਲ।
ਜੀ।
ਉਹ ਜ਼ਮੀਨ ਤਕਸੀਮ ਹੋਈ ਹੋਈ ਆ, ਬਲਜੀਤ ਸਿੰਘ ਦੇ ਨਾਂ ਚੜੀ ਹੋਈ ਆ ਦੋ ਹਜ਼ਾਰ ਪੰਦਰਾਂ ਦੀ, ਹਨਾ।
ਜੀ ਜੀ।
ਪਹਿਲਾਂ ਸਾਂਝਾ ਖਾਤਾ ਸੀ ਤੇ ਉਦੋਂ ਬਾਅਦ ਹੁਣ ਉਹਨੇ, ਉਹਦਾ ਭਰਾ ਮਰ ਗਿਆ ਦੋ ਹਜ਼ਾਰ ਅਠਾਰਾਂ ਚ, ਤੇ ਉਹਨੇ ਉਦੋਂ ਕਿਹਾ ਵੀ ਮੈਂ ਅੱਗੇ ਤੁਹਾਨੂੰ ਉਦਾਂ ਵਾਹੁਣ ਨੂੰ ਦੇਤੀ, ਹੁਣ ਤੁਸੀਂ ਮੈਨੂੰ ਠੇਕਾ ਦਿਓ।
ਜੀ।
ਕਹਿੰਦੇ ਚੰਗਾ।
ਹੂੰ
ਉਹਨੇ ਇੱਕ ਮੁੰਡੇ ਨੂੰ ਦੇਤੀ ਜਿਹੜਾ ਗਵਲ ਆਇਆ ਇਹਨਾਂ ਚੋਂ, ਬਲਵੀਰ ਸਿੰਘ, ਉਹਨੂੰ ਦੇਤੀ, ਉਹਨੂੰ ਜ਼ਮੀਨ ਦਿੱਤੀ, ਉਹ ਵਾਹੁੰਦਾ ਰਿਹਾ।
ਜੀ, ਹੂੰ
ਉਹਨੇ ਫਿਰ ਇਹਨਾਂ ਨੂੰ ਬਿਠਾ ਕੇ ਕਿਹਾ ਮੈਂ ਵੇਚਣੀ ਆ ਵੀ ਤੁਸੀਂ ਲੈ ਲਓ।
ਹੂੰ
ਇਹਨਾਂ ਨੇ ਇਹਨਾਂ ਨੇ ਕਿਹਾ ਵੀ ਚੱਲ ਕੋਈ ਨੀ।
ਅੱਛਾ, ਕਿੰਨੇ ਦੀ ਤੁਸੀਂ ਕਿੰਨੇ ਦੀ ਲਿੱਤੀ ਹੈ ਵੈਸੇ, ਕਿੰਨੇ ਦੀ ਲਿੱਤੀ ਹੈ ਤੁਸੀਂ?
ਮੈਂ ਇਹ ਮੇਰੇ ਮੁੰਡੇ ਨੂੰ ਪਤਾ, ਮੈਨੂੰ ਨੀ ਪਤਾ, ਮੈਨੂੰ ਉਹ ਵੀ ਨੀ ਦੱਸਦਾ, ਕਹਿੰਦਾ ਜਿੰਨੇ ਦੀ ਲੈ ਲਈ ਮੰਮੀ ਲੈ ਲਈ, ਹਨਾ। ਤੇ ਦੇਖੋ ਹਨਾ, ਇਹਨਾਂ ਨੇ ਇਹ ਮੇਰੇ ਨਾਲ ਸਗੋਂ ਮੇਰੇ ਨਾਲ ਧੱਕਾ, ਮੇਰੇ ਨਾਲ ਆ, ਮੇਰੇ ਨਾਲ ਆ ਜ਼ਮੀਨ।
ਨਾ ਨਾਂ ਤੁਹਾਡੇ ਹੈ? ਨਹੀਂ, ਨਾ ਨਾਮ ਤੁਹਾਡੇ ਹੈ, ਨਾਮ ਤੁਹਾਡੇ ਹੈ ਕਿ ਬੇਟੇ ਦੇ ਹੈ? ਜ਼ਮੀਨ ਨਾਂ ਕਿਹਦੇ ਹੈ? ਤੇ ਤੁਹਾਨੂੰ ਪਤਾ ਹੀ ਹੋਏਗਾ ਫਿਰ, ਕੋਰਟ 'ਚ ਤੁਸੀਂ ਗਏ ਹੋਣੇ, ਕਾਗਜ਼ ਬਣੇ ਹੋਣੇ, ਸਾਈਨ ਹੋਏ ਹੋਣੇ, ਤੁਹਾਨੂੰ ਪਤਾ ਹੀ ਹੋਏਗਾ ਕਿੰਨੇ ਦੀ ਲਈ ਹੈ।
ਇਹਨਾਂ ਨੂੰ ਪਤਾ, ਸਾਰਾ ਪਤਾ ਇਹਨਾਂ ਨੂੰ ਜਿੰਨੇ ਦੀ ਲਈ ਆ। ਮੇਰੇ ਕੋਲ ਕਾਗਜ਼ ਪਏ ਆ, ਰਜਿਸਟਰੀਆਂ ਕਰਾਈਆਂ ਹੋਈਆਂ, ਹਨਾ।
ਤੁਸੀਂ ਕੋਰਟ ਕਿਉਂ ਨਹੀਂ ਜਾਂਦੇ ਫਿਰ ਇਹਨਾਂ ਦੇ ਖਿਲਾਫ ਜੇ ਨਜਾਇਜ਼ ਕਰ ਰਹੇ ਤੁਸੀਂ ਇਹਨਾਂ?
ਤੇ ਅਸੀਂ ਕੋਰਟ ਗਏ ਆ, ਇਹਨਾਂ ਨੇ ਸਾਡਾ ਕੋਰਟ 'ਚ ਕੇਸ ਚੱਲਦਾ, ਇਹਨਾਂ ਨੇ ਮੇਰੇ ਤੇ ਕੇਸ ਕੀਤਾ, ਮੈਂ ਰਜਿਸਟਰੀ ਕਰਾਈ ਆ, ਇਹਨਾਂ ਤਕਸੀਮ ਹੋਈ ਹੋਈ ਜ਼ਮੀਨ ਆ, ਸਾਰਾ ਕੁਝ ਹੋਇਆ।
ਹੂੰ
ਲੋਨ ਇਹਨਾਂ ਨੇ ਚੱਕਿਆ ਉਸ ਜ਼ਮੀਨ ਤੇ, ਗੁਰਮੇਲ ਸਿੰਘ ਨੇ ਲੋਨ ਚੱਕਿਆ, ਨਾ ਕਿ ਬਲਜੀਤ ਸਿੰਘ ਨੇ, ਹਨਾ।
ਕਿੱਦਾਂ ਚੱਕ ਕੇ ਲੋਨ ਇਹ ਜੇ ਤੁਸੀਂ ਕਹਿ ਰਹੇ ਹੋ ਵੇਚਣ ਤੋਂ ਪਹਿਲਾਂ ਚੱਕ ਗਏ ਸੀ
ਇਹ ਇਹਨਾਂ ਨੇ ਲੋਨ ਦੋ ਹਜ਼ਾਰ ਬਾਰਾਂ ਚ ਚੱਕਿਆ ਜੀ।
ਤੇ ਵੇਚੀ ਤੁਹਾਨੂੰ ਪੰਦਰਾਂ 'ਚ ਹੈ?
ਨਹੀਂ ਨਹੀਂ, ਪੰਦਰਾਂ ਚ ਨਹੀਂ ਵੇਚੀ, ਸਾਨੂੰ ਵੇਚੀ ਆ ਉਹਨੇ ਹੱਥੇ ਬਾਈ ਦੇ ਵਿੱਚ, ਨਵੰਬਰ ਦੇ ਵਿੱਚ।
ਅੱਛਾ, ਤੁਸੀਂ ਇਹ ਕਹਿ ਰਹੇ ਹੋ ਵੀ ਇਹਨਾਂ ਨੇ ਲੋਨ ਵਾਲੀ ਜ਼ਮੀਨ ਤੁਹਾਨੂੰ ਵੇਚਤੀ।
ਨਹੀਂ ਨਹੀਂ, ਲੋਨ ਵਾਲੀ ਨਹੀਂ ਵੇਚੀ, ਲੋਨ ਇਹਨਾਂ ਦੇ ਪੇ ਦੇ ਨਾਂ ਆ, ਉਹ ਥੋੜਾ ਵੇਚੀ ਉਹਨੇ ਆਪਣੇ ਕਿਸੇ ਦੀ ਜ਼ਮੀਨ, ਉਹ ਕਿੱਦਾਂ ਵੇਚ ਸਕਦਾ ਬਲਜੀਤ ਸਿੰਘ?
ਹੂੰ ਹੂੰ
ਮੈਂ ਕਿਸੇ ਦੀ, ਮੈਂ ਤੁਹਾਡੀ ਜ਼ਮੀਨ ਜਾਂ ਕਿਸੇ ਦੀ ਹੋਰ ਮੈਂ ਵੇਚ ਸਕਦੀ ਹਾਂ ਜਾਂ ਕੋਈ ਹੋਰ ਵੇਚ ਸਕਦਾ ਕਿਸੇ ਦੀ?
ਅੱਛਾ, ਤੁਸੀਂ ਫਿਰ ਜਿਹੜਾ ਇਹਨਾਂ ਦੇ ਹਿੱਸੇ ਵਾਲਾ ਜਿਹਦੇ 'ਚ ਜਿਹਦੇ 'ਚ ਇਹਨਾਂ ਦੇ ਬਜ਼ੁਰਗਾਂ ਦੀ ਸਮਾਧ ਬਣੀ ਹੈ, ਜਿੱਥੇ ਸਮਾਧ ਬਣੀ ਹੈ, ਜਿਹੜੀ ਚਾਰ ਬਾਰੇ ਦਾ ਫਸਲ ਤੁਸੀਂ ਵਾਹੀ ਹੈ, ਤੁਹਾਡੇ ਤੇ ਦੋਸ਼ ਲਾ ਰਹੇ ਨੇ, ਉਹ ਜ਼ਮੀਨ ਕਿਹਦੀ ਹੈ ਫਿਰ ਕਾਗਜ਼ਾਂ ਦੇ ਹਿਸਾਬ ਨਾਲ?
ਇਹ ਝੂਠ ਬੋਲਦੇ ਆ, ਕੇਸ ਚੱਲਦਾ। ਨਹੀਂ, ਉਹ ਜ਼ਮੀਨ ਉਹ ਜ਼ਮੀਨ ਮੇਰੀ ਆ, ਬਲਵਿੰਦਰ ਕੌਰ ਦੀ ਜ਼ਮੀਨ ਆ ਉਹ, ਨਾ ਕਿ ਇਹਨਾਂ ਦੇ ਨਾਂ ਪੇਜ ਦੀ ਸੀਗੀ, ਨਾ ਇਹਨਾਂ ਦੀ ਜ਼ਮੀਨ ਆ ਉਹ।
ਹੂੰ ਹੂੰ
ਉਹ ਮੇਰੇ ਸਮਾਧ, ਉਹ ਇਹਨਾਂ ਦੀ ਜੇ ਦੇਖੋ ਜੇ ਸਮਾਧ ਨਾ, ਇਹ ਕਹਿੰਦੇ ਆ ਝੂਠ ਬੋਲਦੇ ਆ ਵੀ ਉੱਥੇ ਤਾਂ ਕਮਰਾ ਜਿਹਾ ਸੀਗਾ, ਉੱਥੇ ਭਈਏ ਸ਼ਰਾਬ ਕੱਢ ਪੀਂਦੇ ਰਹੇ, ਵੀ ਮੁਰਗੇ ਮੀਟ ਖਾਂਦੇ ਰਹੇ।
ਹੂੰ ਹੂੰ
ਜਿੱਦਣ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਵੇਚਣ ਲੱਗਿਆ, ਇਹਨਾਂ ਨੇ ਨਿਸ਼ਾਨ ਸਾਹਿਬ ਖੜਾ ਕਰ ਦਿੱਤਾ ਉੱਥੇ। ਉਹ ਪੈਂਹਠ ਸਾਲ ਹੋ ਗਏ ਉਹਨੂੰ ਮਰੇ ਨੂੰ, ਹਨਾ, ਇਕਾਹਠ ਦੀ ਲੜਾਈ 'ਚ।
ਆਹ ਦੱਸ ਰਹੇ ਆ ਬਾਹਠ ਦੀ ਜੰਗ 'ਚ, ਕਹਿੰਦੇ ਚਾਈਨਾ ਵਾਲੀ ਜੰਗ 'ਚ ਸ਼ਹੀਦ ਹੋਏ ਸੀ ਆ ਉਹ। ਹੂੰ ਹੂੰ
ਹਾਂਜੀ, ਉਦੋਂ ਹੋਏ ਸੀ। ਉਦੋਂ ਦੀ ਇਹਨਾਂ ਨੇ ਜਗ੍ਹਾ ਦੋਨਾਂ ਭਰਾਵਾਂ ਨੇ ਕਿਉਂ ਨਹੀਂ ਬਣਾਈ?
ਹਨਾ। ਉਦੋਂ ਬਣਾਉਂਦੇ, ਉਹਦੇ ਲਈ ਥਾਂ ਛੱਡਦੇ। ਪੱਚੀ ਕਿੱਲੇ ਤਾਂ ਉਹਦੇ ਵੇਚ ਕੇ ਰਾਜਸਥਾਨ ਚ ਖਾ ਗਏ ਇਹ, ਹਨਾ।
ਹੂੰ ਚਲੋ, ਉਹ ਤਾਂ ਪਰਿਵਾਰਿਕ ਮਸਲਾ ਹੋ ਗਿਆ।
ਤੇ ਇਹਨਾਂ ਨੂੰ
ਤੁਸੀਂ ਇਹ ਕਹਿੰਦੇ ਹੋ ਵੀ ਜ਼ਮੀਨ ਤੁਹਾਡੀ ਹੈ ਜਿਹੜੀ ਤੁਹਾਡੇ ਬੇਟੇ ਨੇ ਖਰੀਦੀ ਹੈ ਇਹਨਾਂ ਨੂੰ ਪੈਸੇ ਦੇ ਕੇ, ਤੁਸੀਂ ਇਹ ਕਹਿੰਦੇ ਹੋ।
ਹਾਂਜੀ ਹਾਂਜੀ, ਉਹ ਮੈਂ ਮੈਂ ਅਸੀਂ ਜ਼ਮੀਨ ਖਰੀਦੀ ਆ, ਮੁੱਲ ਖਰੀਦੀ ਆ, ਬਲਜੀਤ ਸਿੰਘ ਤੋਂ ਲਈ ਆ, ਨਾ ਕਿ ਇਹਨਾਂ ਦੀ ਜ਼ਮੀਨ ਖਰੀਦੀ ਆ। ਇਹ ਝੂਠ ਬੋਲਦੇ ਨੇ। ਤੁਸੀਂ ਪਿੰਡ ਜਾ ਕੇ ਇਨਕੁਆਇਰੀ ਕਰੋ, ਸਾਰਾ ਪੁੱਛੋ। ਪੁਲਿਸ ਨੇ ਸਾਰੀ ਇਨਕੁਆਇਰੀ ਕੀਤੀ ਹੋਈ ਆ, ਇਹਨਾਂ ਤੇ ਪਰਚਾ ਦਰਜ ਆ।
ਹੂੰ
ਇਹਨਾਂ ਨੇ ਮੇ- ਮੇ- ਮੇਰਾ ਹੁਣ ਖੇਤ ਫੇਰ ਵਾਹ ਕੇ ਆਏ ਆ ਇਹ ਉੱਪਰ ਦੀ। ਮੇਰੇ ਪੱਠੇ ਬੀਜੇ ਹੋਏ ਸੀ ਇਹਨਾਂ ਨੇ, ਪੱਠੇ, ਮੇਰਾ ਕਮਾਦ ਵੱਢ ਕੇ ਲੈ ਗਏ ਇਹ, ਹਨਾ।
ਇਹ ਕਹਿੰਦੇ ਤੁਸੀਂ ਚਾਰ ਵਾਰ ਫਸਲ ਲੈ ਕੇ ਵੱਢ ਕੇ।
ਫੇਰ ਅ, ਇਹਨਾਂ ਨੇ ਅੱਗ ਲਾਈ ਮੇਰੇ ਟਰੈਕਟਰ ਨੂੰ ਆਹ ਆਹ ਅਮ, ਆਪਣੇ ਫਰਵਰੀ ਕੇ ਮਾਰਚ ਦੇ ਵਿੱਚ, ਹਨਾ। ਤੇ ਇਹਨਾਂ ਤੇ ਪਰਚਾ ਉਦੋਂ ਪਰਚਾ ਹੋਇਆ ਹੋਇਆ ਇਹਨਾਂ ਤੇ।
ਕੋ ਕੋਈ ਗੋਲੀਆਂ ਚੱਲਣ ਦੀ ਵੀ ਹੋਈ ਸੀ ਕਾਰਵਾਈ?
ਇਹਨਾਂ ਨੂੰ ਪੁੱਛੋ ਵੀ ਤੁਹਾਡੇ ਤੇ।
ਗੋਲੀਆਂ ਚੱਲਣ ਦੀ ਵੀ ਹੋਈ ਸੀ ਕੋਈ ਘਟਨਾ?
ਹਾਂਜੀ,
ਗੋਲੀਆਂ ਚੱਲਣ ਦੀ ਵੀ ਕੋਈ ਘਟਨਾ ਹੋਈ ਸੀਗੀ?
ਨਹੀਂ ਨਹੀਂ, ਗੋਲੀਆਂ ਤਾਂ ਨਹੀਂ ਚੱਲੀਆਂ ਕਿਤੇ ਵੀ।
ਹੂੰ
ਇਹਨਾਂ ਨੇ ਅੱਗ ਲਾਈ ਸਾਡੇ ਟਰੈਕਟਰ ਨੂੰ ਖੇਤ 'ਚ ਵਾਹੁੰਦੇ ਬੁੜੀਆਂ ਨੇ ਇਹਨਾਂ ਦੀਆਂ ਨੇ। ਇਹਨਾਂ ਦੀਆਂ ਬੁੜੀਆਂ ਨੇ ਪਹਿਲੇ ਹੀ ਦਿਨ ਖੇਤ ਵਾਹਿਆ ਤਾਂ ਬੁੜੀਆਂ ਨੇ ਰੋੜੇ ਮਾਰੇ ਸਾਡੇ ਡਰਾਈਵਰ ਦੇ, ਹਨਾ।
ਠੀਕ ਠੀਕ ਹੈ ਬਲਵਿੰਦਰ ਕੌਰ ਜੀ।
ਤੇ ਇਹਦੇ ਬੁੜੀਆਂ ਨੂੰ ਭੇਜਦੇ ਆ, ਆਪ ਨਹੀਂ ਜਾਂਦੇ ਇਹ ਇਹ ਆਪ ਨਹੀਂ ਜਾਂਦੇ, ਉਹ ਉਹ ਬੁੜੀਆਂ ਨੂੰ ਮੋਹਰੇ ਕਰਦੇ ਆ।
ਹੂੰ
ਹੁਣ ਪੁਲਿਸ ਦੇ ਇਹਨਾਂ ਨੇ ਇੱਟਾਂ ਰੋੜੇ ਮਾਰੇ, ਪੁਲਿਸ ਦੀਆਂ ਗੱਡੀਆਂ ਦੇ, ਇੱਕ ਗੱਡੀ 'ਚ ਰੋੜਾ ਮਾਰਿਆ, ਪੁਲਿਸ ਦੀਆਂ ਗੱਡੀਆਂ ਰੋਕੀਆਂ ਟਰੈਕਟਰ ਲਾ ਕੇ। ਜੇ ਨਹੀਂ ਚਾਹੀਦੀ ਵੀਡੀਓ ਤੁਹਾਨੂੰ ਪੁਲਿਸ ਵਾਲਿਆਂ ਤੋਂ ਮਿਲ ਜੂ, ਪੁਲਿਸ ਵਾਲਿਆਂ ਨੂੰ ਕਹੋ।
ਠੀਕ ਹੈ ਬਲਵਿੰਦਰ ਕੌਰ ਜੀ, ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ।
ਓਕੇ।
ਸੋ ਇਹ ਜਿਹੜੀਆਂ ਗੱਲਾਂ ਹੁਣ ਬੀਬੀ ਕਹਿ ਰਹੀ ਹੈ, ਇਹਨਾਂ ਬਾਰੇ ਦੱਸੋ।
ਇਹ ਬਿਲਕੁਲ ਝੂਠ ਹੈ ਜੀ।
ਹੂੰ
ਵੀਹ ਸੌ ਬਾਰਾਂ ਦੇ ਵਿੱਚ ਸਾਡੇ ਬਾਪ ਨੇ ਇਹ ਤੀਹ ਕਨਾਲ ਜ਼ਮੀਨ ਹੈ, ਤੀਹ ਕਨਾਲ ਦੇ ਵਿੱਚੋਂ ਪੰਦਰਾਂ ਕਨਾਲਾਂ ਤੇ ਗੁਰਮੇਲ ਸਿੰਘ ਨੇ ਲੋਨ ਲਿਆ ਹੋਇਆ ਜੀ ਓਰੀਐਂਟਲ ਬੈਂਕ ਲਾਵਲਪੁਰ ਤੋਂ।
ਹੂੰ ਹੂੰ
ਉਹਦੇ ਬਾਅਦ ਲੋਨ ਚੱਲਦੇ ਦੇ ਵਿੱਚ ਤਬਾਦਲਾ ਕਿਸ ਤਰ੍ਹਾਂ ਹੋ ਜਾਂਦਾ, ਕਿਸ ਬੇਸ ਤੇ ਹੋ ਜਾਂਦਾ?
ਉਹ ਤਾਂ ਕਹਿ ਰਹੀ ਤੁਸੀਂ ਫਸਲ ਵਾਹੀ ਹੈ।
ਮੇਰੀ ਗੱਲ ਸੁਣੋ ਜੀ, ਫਸਲ ਕੋਈ ਨਹੀਂ ਅਸੀਂ ਬਾਈ, ਸਾਡੇ ਕੋਲ ਸਬੂਤ ਆ।
ਹੂੰ ਹੂੰ
ਇਹ ਗੁੰਡਾਗਰਦੀ ਨਾਲ ਫਸਲ ਵਗੀ ਆ, ਦੋ ਸੌ ਡੇਢ ਸੌ ਬੰਦਾ ਲਿਆ ਕੇ ਫਸਲ ਵਗੀ ਆ। ਕਿ ਜੇ ਆਪ ਬੰਦਾ ਜ਼ਮੀਨ ਵਾਹੁੰਦਾ ਆ, ਸਾਫ਼ ਜ਼ਮੀਨ ਵਾਹੁੰਦਾ ਕਿ ਫਸਲ ਵਾਹੁੰਦਾ?
ਹੂੰ
ਜਿੰਨੀ ਵਾਰੀ ਬਾਈ ਆ ਫਸਲ, ਇਹ ਨਹੀਂ ਸਾਡੀ ਬੀਜੀ ਬਾਈ, ਸਾਡਾ ਹੀ ਕਬਜ਼ਾ।
ਹੂੰ
ਪਚਵੰਜਾ ਸਾਲ ਦੀ ਮੇਰੀ ਉਮਰ ਹੋ ਗਈ ਆ, ਉਹ ਤੋਂ ਪਹਿਲਾਂ ਦਾ ਕਬਜ਼ਾ ਆ, ਅਸੀਂ ਵੀ ਜੰਮ ਕੇ ਬੁੱਢੇ ਹੋ ਗਏ ਆ।
ਹੂੰ
ਜਿੱਤੋਂ ਇਹਨੇ ਜ਼ਮੀਨ ਖਰੀਦੀ ਆ, ਧੋਖਾ ਧੜੀ ਨਾਲ ਖਰੀਦੀ ਆ, ਉਹ ਸਾਡੇ ਨਾਲ ਵੀ ਹੇਰਾਫੇਰੀ ਕਰਕੇ ਤਾਂ ਵੇਚ ਗਿਆ ਇਹਨੂੰ। ਇਹ ਪਏ ਸੀ ਕਨੈਕਸ਼ਨਾਂ ਨੂੰ, ਮੋਟਰ ਦਿਆਂ ਨੂੰ, ਵੀ ਕਨੈਕਸ਼ਨ ਵੀ ਸਾਨੂੰ ਨਾਲ ਫ੍ਰੀ ਮਿਲ ਜਾਣਗੇ। ਕਨੈਕਸ਼ਨ ਹੈਗੇ ਆ ਸਾਡੇ ਬਾਪ ਦੇ ਨਾਲ, ਗੁਰਮੇਲ ਸਿੰਘ ਦੇ ਨਾਲ ਦੋਨੇ।
ਹੂੰ
ਉਹਦੇ ਕਰਕੇ ਇਹਨੇ ਜ਼ਮੀਨ ਖਰੀਦੀ, ਫਸਲ ਬਗੀ। ਸਾਤੋਂ ਵੀਡੀਓ ਆ, ਮੌਕੇ ਦੀਆਂ ਸਾਰੀਆਂ ਵੀਡੀਓ ਆ। ਪਹਿਲਾਂ ਦੋ ਟਰੈਕਟਰਾਂ ਨਾਲ ਬਾਜਰੇ ਦੀ ਫਸਲ ਵਗੀ, ਮੁੜ ਕੇ
ਇਹ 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 ਕਹਿੰਦੀ ਮੇਰੇ ਟਰੈਕਟਰ ਨੂੰ ਅੱਗ ਲਾਈ ਬਲਵਿੰਦਰ ਕੌਰ ਹੋਣੀ ਕਹਿੰਦੀ।
ਮੇਰੀ ਸੁਣੋ ਗੱਲ ਜੀ, ਪਹਿਲਾਂ ਦੋ ਟਰੈਕਟਰਾਂ ਉੱਨੀ ਸੱਤ ਤੇਈ ਨੂੰ ਬਗੀ ਹੈ ਜੀ, ਦੋ ਟਰੈ ਇੱਕ ਇਸ ਬੀਬੀ ਦਾ ਟਰੈਕਟਰ ਸੀ, ਇੱਕ ਪਿੰਡ ਦਾ ਸੀ ਹੋਰ। ਇਹ ਆਏ ਆ, ਪਹਿਲਾਂ ਨਿਸ਼ਾਨ ਸਾਹਿਬ ਦੀਆਂ ਨੇ ਟੈਲਾਂ ਪੱਟੀਆਂ, ਜਗ੍ਹਾ ਨਾਲ ਬਦਸਲੂਕੀ ਕੀਤੀ ਆ, ਮੁੜ ਕੇ ਫਸਲ ਬਾਜਰੇ ਦੀ ਬਾਗੀ ਬਾਹੀ ਆ। ਵੀਡੀਓ ਸਾਡੇ ਕੋਲ ਆ।
ਫਿਰ ਦੂਸਰੀ ਵਾਰੀ ਤੇਈ ਦਸ ਤੇਈ ਛੇ ਨੌ ਤੇਈ ਨੂੰ ਆਏ ਆ ਜੀ। ਉਦਣ ਸੌ ਡੇਢ ਸੌ ਬੰਦਾ ਸੀ, ਹਥਿਆਰ ਨਾਲ, ਅਸਲਾ ਨਾਲ, nihang singh ਨਾਲ, ਬੀਬੀ ਨਾਲ ਗੱਡੀ ਦੇ ਵਿੱਚ ਖੜੀ ਆ। ਉਦਣ ਵੀ ਸਾਡੀਆਂ ਬੀਬੀਆਂ ਉੱਥੇ ਸੇਵਾ ਪਾਣੀ ਕਰਦੀਆਂ ਸੀ। ਜਾ ਕੇ ਪਹਿਲਾਂ ਬਦਤਮੀਜ਼ੀ ਕੀਤੀ ਬੁੜੀਆਂ ਨੇ, ਤਾਂ ਬੁੜੀਆਂ ਨਾਲ ਨਹੀਂ ਬਦਤਮੀਜ਼ੀ ਕੀਤੀ ਤਾਂ ਮੁੜ ਕੇ ਸਾਡੇ ਪੱਠੇ ਬੀਜੇ ਸੀਗੇ, ਗਾਚਾ ਸੀ, ਛੋਟਾ ਛੋਟਾ ਸੀ ਹਜੇ, ਤਾਂ ਉਹ ਉਹ ਵਾਹਿਆ। ਉਸ ਤੋਂ ਬਾਅਦ ਫੇਰ ਜੀ ਇਹਨੇ ਤੇ ਚੌਥੀ ਵਾਰੀ ਸਤਾਰਾਂ ਚਾਰ ਨੂੰ ਫਸਲ ਵਾਹੀ ਆ।
ਹੂੰ ਤੇ ਇਹ ਜਿਹੜਾ ਬੋਰਡ ਲੱਗ ਗਿਆ ਸੀ ਜ਼ਮੀਨ ਦਾ, ਇਹ ਇਹ ਕਿਹਦੇ ਕਹੇ ਤੇ ਲੱਗਿਆ ਸੀ?
ਇਹ ਜੀ ਜਦੋਂ ਹਨਾ ਜੀ ਆਪਣੇ ਚੌਦਾਂ ਦਸ ਬਾਈ ਨੂੰ ਅਸੀਂ ਕੇਸ ਕੀਤਾ, ਤਬਾਦਲੇ ਨੂੰ ਚੈਲੰਜ ਕੀਤਾ ਵੀ ਤਬਾਦਲਾ ਗਲਤ ਹੋਇਆ ਆ। ਉਸ ਤੋਂ ਬਾਅਦ ਅਸੀਂ ਫਲੈਕਸ ਬੋਰਡ ਲਗਾਏ ਗਏ ਵੀ ਸਾਡੇ ਨਾਲ ਧੋਖਾ ਹੋਇਆ, ਕੋਈ ਵੀ ਜ਼ਮੀਨ ਦੀ ਇੱਥੇ ਹਿਲਜੁਲ ਨਾ ਕਰੇ, ਨਾ ਖਰੀਦੇ, ਨਾ ਕੋਈ ਟ੍ਰਾਂਜੈਕਸ਼ਨ ਹੋਵੇ ਇਹਦੇ ਉੱਤੇ। ਬਕਾਇਦਾ ਜਲੰਧਰ ਕੋਰਟ ਦੇ ਵਿੱਚ ਸ਼੍ਰੀ ਰਮਨ ਸ਼੍ਰੀਮਤੀ ਰਮਨਜੀਤ ਜੱਜ ਦੇ ਕੋਲ ਕੇਸ ਲੱਗਾ ਸੀ। ਕੇਸ ਦੀ ਲਾਪਰਵਾਹੀ ਕਰਦੇ ਹੋਏ ਵੀ ਜੀ ਪੱਚੀ ਗਿਆਰਾਂ ਬਾਈ ਨੂੰ ਰਜਿਸਟਰੀ ਹੋ ਜਾਂਦੀ ਆ। ਰਜਿਸਟਰੀ ਤੋਂ ਬਾਅਦ ਫਿਰ ਪਹਿਲਾਂ ਪੰਚਾਇਤਾਂ 'ਚ ਗੱਲ ਹੋਣੀ ਸ਼ੁਰੂ ਹੋਈ, ਫਿਰ ਗੁੰਡਾਗਰਦੀ ਹੋਈ, ਸਾਡੀਆਂ ਫਸਲਾਂ ਵਗੀਆਂ, ਸਾਤੋਂ ਵੀਡੀਓ ਮੌਕੇ ਦੀਆਂ ਮੌਜੂਦ ਆ। ਜੇ ਅਸੀਂ ਕਿਸੇ ਤਰ੍ਹਾਂ ਵੀ ਗਲਤ ਹੋਵਾਂਗੇ, ਜੋ ਸਾਡੇ ਤੇ ਇਲਜ਼ਾਮ ਲੱਗਦਾ ਤਾਂ ਸਾਡੇ ਤੇ ਹਾਂ ਦੰਡ ਭੁਗਤਣ ਲਈ ਤਿਆਰ ਆ।
ਦੰਡ ਭੁਗਤਣ ਲਈ ਤਿਆਰ ਹੋ ਤੁਸੀਂ?
ਫਿਰ ਇੱਕ ਗੱਲ ਹੋਰ ਆ ਜੀ, ਜਿਸ ਜ਼ਮੀਨ ਦੀ ਹੈ ਨਾ, ਦੋ ਜਗ੍ਹਾ ਜ਼ਮੀਨ ਆ ਜੀ, ਦੋ ਜਗ੍ਹਾ ਜ਼ਮੀਨ ਆ ਜੀ, ਜਿਹੜੀ ਪਿੰਡ ਦੇ ਕੋਲ ਆ ਉੱਥੇ ਸਾਡੇ ਸ਼ਹੀਦ ਗੁਰਨਾਮ ਸਿੰਘ ਜੀ ਦੀ ਜਗ੍ਹਾ ਬਣੀ ਆ। ਇਹ ਦੱਸਦੇ ਹਨ ਕੋਠਾ ਭਈਆ, ਕੋਠਾ ਭਈਆਂ ਦਾ ਲਈ ਬਣਾਇਆ ਸੀ, ਉੱਥੇ ਸ਼ਰਾਬ ਮੀਟ ਖਾਂਦੇ ਪੀਂਦੇ ਸੀ ਤਾਂ ਇਹਨੇ ਨਿਸ਼ਾਨ ਸਾਹਿਬ ਚਾੜਤਾ। ਇਹ ਦੇਖੋ ਕਿੱਡਾ ਕਿ ਇਹ ਇਨਸਾਫ ਆ, ਦੱਸੋ।
ਝੂਠ ਕਹਿ ਰਹੇ ਆ?
ਬਿਲਕੁਲ ਸਰਾਸਰ ਝੂਠ ਕਾ। ਇਹ ਜਗ੍ਹਾ ਨੂੰ ਵੀ ਭਈਆਂ ਦਾ
ਕਿੰਨੀ ਪੁਰਾਣੀ ਹੈ ਸਮਾਧ, ਕਿੰਨੀ ਪੁਰਾਣੀ ਹੈ?
ਇਹ ਸਮਾਧ ਜੀ ਬਾੜ ਦੇ ਵਿੱਚ ਉਹ ਸ਼ਹੀਦ ਹੋਏ, ਪਹਿਲਾਂ ਛੋਟੀ ਜਗ੍ਹਾ ਸੀ, ਫਿਰ ਚਲੋ ਹਿੰਮਤ ਹੋਈ ਸਾਡੇ ਦੇ ਵਿੱਚ, ਵੀਹ ਸਾਲ ਹੋ ਗਏ ਵੱਡੀ ਜਗ੍ਹਾ ਬਣੀ ਨੂੰ। ਜਦੋਂ ਦੀ ਅਸੀਂ ਮਾਨਤਾ ਕਰਦੇ ਹਾਂ, ਉੱਥੇ ਬਕਾਇਦਾ ਅਖੰਡ ਪਾਠ ਸਾਹਿਬ ਖੁੱਲ੍ਹਦਾ, ਬਰਸੀ ਉਹਨਾਂ ਦੀ ਮਨਾਈ ਜਾਂਦੀ ਆ, ਤਾਂ ਲੰਗਰ ਪਾਣੀ ਲਾਇਆ ਜਾਂਦਾ ਜੀ, ਤਿੰਨ ਦਿਨ ਚੱਲਦਾ।
ਬਿਲਕੁਲ ਠੀਕ ਹੈ।
ਫਿਰ ਉਹ ਜ਼ਮੀਨ ਛੱਡ ਕੇ ਮੋਹਰੇ ਜਿਹੜੀ ਹੱਦ ਤੇ ਆ ਜੀ, ਸਾਡਾ ਕਿਸ਼ਨਪੁਰੀਆਂ ਦੇ ਨਾਲ ਮੂੰਹ ਜਵਾਨੀ ਸਾਡੇ ਬਾਪ ਦਾ ਤਬਾਦਲਾ ਹੋਇਆ ਸੀ। ਜਿਸ ਜ਼ਮੀਨ ਦੀ ਰਜਿਸਟਰੀ ਹੋਈ ਆ ਜੀ, ਜਿਹੜੀ ਸਾਡੀ ਮੌਜੂਦਾ ਜ਼ਮੀਨ ਸੀਗੀ, ਉਹਦੇ ਵਿੱਚ ਨਾ ਕੋਈ ਬੋਰ ਨਾ ਕੋਈ ਕਨੈਕਸ਼ਨ। ਇਹ ਨਹੀਂ ਤਬਾਦਲਾ ਕਰਕੇ ਕਿਸ਼ਨਪੁਰੀਆਂ ਨਾਲ ਜਿਹੜਾ ਸੀ ਆਪਣੇ ਚੌਥੇ ਮਹੀਨੇ 'ਚ ਇਸ ਚੌਵੀ ਦੇ ਵਿੱਚ ਤਬਾਦਲਾ ਕਰਕੇ ਕਨੈਕਸ਼ਨ ਉੱਥੇ ਸਾਡਾ ਲੱਗਾ ਆ। ਇਹ ਨਹੀਂ ਝੂਠਾ ਪਰਚਾ ਸਾਡੇ ਤੇ ਚੋਰੀ ਦਰਜ ਕਰਾਇਆ। ਉਹਦੀ ਇਨਕੁਆਇਰੀ ਹੋਵੇ ਤਾਂ ਸਾਨੂੰ ਇਨਸਾਫ ਦਵਾਇਆ ਹੋਵੇ।
ਬਿਲਕੁਲ ਠੀਕ ਹੈ,
ਜੋ ਵੀ ਅਸੀਂ ਜੇ ਸਾਡਾ ਝੂਠ ਆ, ਅਸੀਂ ਗੁਨਾਹਗਾਰ, ਅਸੀਂ ਭੁਗਤਣ ਨੂੰ ਤਿਆਰ ਹਾਂ।
ਬਿਲਕੁਲ ਠੀਕ ਹੈ। ਸੋ ਦਰਸ਼ਕੋ, ਇਹ ਤੁਸੀਂ ਦੱਸਣਾ ਹੁਣ ਕਮੈਂਟਸ ਦੇ ਵਿੱਚ, ਪੁਲਿਸ ਜੋ ਕਰ ਰਹੀ ਹੈ ਜਾਂ ਅਦਾਲਤ ਜੋ ਕਰੇਗੀ ਉਹ ਬਾਅਦ ਦੀ ਗੱਲ ਹੈ, ਉਹ ਅਥਾਰਟੀਆਂ ਹੈਗੀਆਂ ਨੇ ਡਿਸਾਈਡ ਕਰਨ ਲਈ। ਲੱਖਾਂ ਕਰੋੜਾਂ ਦੀ ਜ਼ਮੀਨ ਦਾ ਮਾਮਲਾ ਹੈਗਾ, ਤਿੰਨ ਕਿਸਾਨ ਭਰਾ ਸੱਚੇ ਨੇ ਜਾਂ ਉਹ NRI ਬੀਬੀ ਸੱਚੀ ਹੈ? ਗੱਲਬਾਤ ਤੁਸੀਂ ਦੋਵਾਂ ਦੀ ਸੁਣੀ ਹੈ, ਸੋ ਜਰੂਰ ਆਪਣੇ ਕਮੈਂਟਸ 'ਚ ਦੱਸਿਓ ਵੀ ਕਿਸਾਨਾਂ ਨਾਲ ਧੱਕਾ ਹੋ ਰਿਹਾ ਜਾਂ ਕਿਸਾਨ ਧੱਕਾ ਕਰ ਰਹੇ ਨੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।